ਬੇਟਾ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਰਾਂਗੇ ਇਕਨੋਮਿਕਸ ਦਾ ਚੈਪਟਰ ਹੈ ਵਿੱਤੀ ਜਾਗਰੂਕਤਾ, ਬੈਕ ਐਕਸਰਸਾਈਜ਼ ਪਾਰਟ ਵਨ। ਲੇਕਿਨ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ, ਉਹ ਜਲਦੀ ਤੋਂ ਜਲਦੀ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਐਸਐਸ ਨਾਲ ਰਿਲੇਟਡ ਜੋ ਤੁਹਾਡੇ tenth class ਦੇ ਵੀਡੀਓਜ਼ ਹੈ, ਉਹ ਤੁਹਾਨੂੰ ਮਿਲਦੀਆਂ ਰਹਿਣ ਤੇ ਤੁਸੀਂ ਇਸ ਦਾ ਫਾਇਦਾ ਲੈਂਦੇ ਰਹੋ। ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਉਂਦਾ ਹੈ ਵਸਤੂਨਿਸ਼ਠ ਪ੍ਰਸ਼ਨ, ਖਾਲੀ ਥਾਵਾਂ ਭਰੋ। ਬੀਮੇ ਤੋਂ ਭਾਵ ਇੱਕ ਡੈਸ਼ ਤੋਂ ਹੈ। ਬੇਟਾ, ਬੀਮੇ ਤੋਂ ਭਾਵ ਇੱਕ ਸਮਝੌਤੇ ਤੋਂ ਹੁੰਦਾ ਹੈ। ਇਹ ਉਹ ਸਮਝੌਤਾ ਹੁੰਦਾ ਹੈ ਜੋ ਇੱਕ ਬੀਮਾ ਧਾਰਕ, ਮਤਲਬ ਜਿਸਨੇ ਬੀਮਾ ਲਿਆ ਹੈ, ਅਤੇ ਇੱਕ ਬੀਮਾ ਕੰਪਨੀ ਜਿਸ ਤੋਂ ਲਿਆ ਹੈ, ਉਹਨਾਂ ਵਿਚਕਾਰ ਹੁੰਦਾ ਹੈ। ਰਾਸ਼ਟਰੀ ਸਟਾਕ ਐਕਸਚੇਂਜ ਬਾਜ਼ਾਰ ਡੈਸ਼ ਸ਼ਹਿਰ ਵਿੱਚ ਸਥਿਤ ਹੈ। ਇਸ ਦਾ ਸਹੀ ਉੱਤਰ ਹੈ ਮੁੰਬਈ। ਬੰਬੇ ਸਟਾਕ ਐਕਸਚੇਂਜ ਬਾਜ਼ਾਰ ਦੇ ਉਤਾਰ ਚੜ੍ਹਾਅ ਦਾ ਮਾਪ ਡੈਸ਼ ਦੁਆਰਾ ਕੀਤਾ ਜਾਂਦਾ ਹੈ। ਇਸ ਦਾ ਉੱਤਰ ਹੈ ਸੈਂਸੈਕਸ। ਬਹੁਵਿਕਲਪੀ ਚੋਣ ਮੀਨਸ ਐਮਸੀਕਿਊਜ਼। ਹੇਠਾਂ ਵਿੱਚੋਂ ਕਿਹੜਾ ਬੀਮੇ ਦਾ ਇੱਕ ਲਾਭ ਹੈ? ਆਪਸ਼ਨ ਹਨ, ਇਹ ਜੋਖਮ ਦੇ ਸਮੇਂ ਸੁਰੱਖਿਆ ਪ੍ਰਦਾਨ ਕਰਦਾ ਹੈ, ਇਹ ਸ਼ੇਅਰਾਂ ਦੀ ਖਰੀਦ ਵੇਚ ਵਿੱਚ ਮਦਦ ਕਰਦਾ ਹੈ, ਇਸ ਤੋਂ ਵਿਅਕਤੀ ਜਦੋਂ ਚਾਹੇ ਧਨ ਪ੍ਰਾਪਤ ਕਰ ਸਕਦਾ ਹੈ, ਇਸ ਨਾਲ ਵਿਅਕਤੀ ਕੋਲ ਧਨ ਦੀ ਕਮੀ ਨਹੀਂ ਰਹਿੰਦੀ। ਬੇਟਾ, ਜੋ ਬੀਮਾ ਹੁੰਦਾ ਹੈ, ਬੀਮਾ ਲੈਣ ਵਾਲੇ ਵਿਅਕਤੀ ਤੇ ਬੀਮਾ ਕੰਪਨੀ ਜੋ ਹੁੰਦੀ ਹੈ, ਉਹਨਾਂ ਵਿਚਕਾਰ ਇੱਕ ਸਮਝੌਤੇ ਟਾਈਪ 'ਚ ਹੁੰਦਾ ਹੈ। ਔਰ ਇਹ ਸਮਝੌਤਾ ਹੁੰਦਾ ਹੈ ਕਿ ਅਗਰ ਬੀਮਾ ਲੈਣ ਵਾਲਾ ਵਿਅਕਤੀ, ਮੀਨਸ ਜੋ ਬੀਮਾ ਧਾਰਕ ਹੈ, ਅਗਰ ਉਸ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਲਾਈਫ ਨੂੰ ਪ੍ਰੋਬਲਮ, ਉਸਦੀ ਲਾਈਫ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਉਸ ਪ੍ਰੋਬਲਮ ਸਮੇਂ ਉਸ ਨੂੰ ਸੁਰੱਖਿਆ ਪ੍ਰਦਾਨ ਕਰੇ, ਨਾ ਕਿ ਸ਼ੇਅਰਾਂ ਦਾ ਜਾਂ ਧਨ ਦਾ ਇਸ ਦੇ ਵਿੱਚ ਕੋਈ ਲਿੰਕ ਹੈ। ਸੋ ਇਸ ਦਾ ਸਹੀ ਉੱਤਰ ਹੈ ਕਿ ਇਹ ਜੋਖਮ ਦੇ ਸਮੇਂ ਸੁਰੱਖਿਆ ਪ੍ਰਦਾਨ ਕਰਦਾ ਹੈ। ਅਗਲਾ ਹੈ, ਹੇਠਾਂ ਵਿੱਚੋਂ ਕਿਹੜਾ ਸਟਾਕ ਐਕਸਚੇਂਜ ਬਾਜ਼ਾਰ ਦੇ ਮਹੱਤਵ ਨੂੰ ਦਰਸਾਉਂਦਾ ਹੈ? ਆਪਸ਼ਨਸ ਹਨ, ਇਸ ਨਾਲ ਕੰਪਨੀ ਨੂੰ ਵਿਕਾਸ ਕਰਨ ਲਈ ਧਨ ਪ੍ਰਾਪਤ ਹੁੰਦਾ ਹੈ। ਸਹੀ ਗੱਲ ਹੈ ਇਹ ਤਾਂ, ਕਿਉਂਕਿ ਆਪਾਂ ਕੰਪਨੀ, ਜਿਹੜੀ ਕੰਪਨੀ ਕੋਲ ਬੀਮਾ ਧਾਰਕ ਜੋ ਵੀ ਕੰਪਨੀ ਤੋਂ ਬੀਮਾ ਲਏਗਾ, ਓਬਵੀਅਸ ਹੈ ਉਸ ਨੂੰ ਪੈਸੇ ਭਰੇਗਾ ਹਰ ਮਹੀਨੇ ਜਾਂ ਹਰ ਛੇ ਮਹੀਨੇ ਬਾਅਦ। ਸੋ ਜਿਹੜੇ ਪੈਸੇ ਕੰਪਨੀ ਕੋਲ ਆਉਣਗੇ, ਉਸ ਨੂੰ ਆਪਣਾ ਵਿਕਾਸ ਕਰਨ ਲਈ ਉਹ ਧਨ ਪ੍ਰਾਪਤ ਹੁੰਦਾ ਰਹੇਗਾ। ਇਸ ਨਾਲ ਆਰਥਿਕ ਕਿਰਿਆਵਾਂ ਦਾ ਪੱਧਰ ਵਿੱਚ ਵੀ ਵਾਧਾ ਹੁੰਦਾ ਹੈ। ਬਿਲਕੁਲ ਸਹੀ ਗੱਲ ਹੈ, ਆਰਥਿਕ ਕਿਰਿਆਵਾਂ ਜੋ ਧਨ ਨਾਲ ਸੰਬੰਧਿਤ ਹੁੰਦੀਆਂ ਹਨ। ਇਸ ਨਾਲ ਦੇਸ਼ ਦੀ ਉਤਪਾਦਨ ਸ਼ਕਤੀ ਦਾ ਵਿਕਾਸ ਹੁੰਦਾ ਹੈ। ਇਹ ਵੀ ਬਿਲਕੁਲ ਸਹੀ ਗੱਲ ਹੈ। ਸੋ ਆਪਣੇ ਕੋਲ ਸਹੀ ਆਪਸ਼ਨ ਜੋ ਆਉਂਦੀ ਹੈ, ਉਹ ਹੈ ਉਪਰੋਕਤ ਸਾਰੇ। ਸਟਾਕ ਐਕਸਚੇਂਜ ਬਾਜ਼ਾਰ ਵਿੱਚ ਨਿਵੇਸ਼ ਕਰਨ ਤੋਂ ਪਹਿਲਾਂ ਹੇਠਾਂ ਵਿੱਚੋਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਹੈ? ਆਪਸ਼ਨ ਹਨ, ਸਾਰਾ ਧਨ ਇੱਕ ਹੀ ਕੰਪਨੀ ਵਿੱਚ ਨਾ ਲਗਾਇਆ ਜਾਵੇ, ਵਿਚੋਲਾ ਕੰਪਨੀ ਦੀ ਮਦਦ ਪ੍ਰਾਪਤ ਕੀਤੀ ਜਾਵੇ, ਜੋਖਮ ਦੀ ਦਰ ਦਾ ਅਨੁਮਾਨ ਪਹਿਲਾਂ ਹੀ ਲਗਾ ਲਿਆ ਜਾਵੇ ਜਾਂ ਉਪਰੋਕਤ ਸਾਰੇ। ਬੇਟਾ, ਅਗਰ ਕਿਸੇ ਵਿਅਕਤੀ ਨੇ ਕੋਈ ਧਨ ਲਗਾਉਣਾ ਹੈ ਕਿਸੇ ਕੰਪਨੀ ਦੇ ਵਿੱਚ, ਤਾਂ ਕੋਸ਼ਿਸ਼ ਇਹ ਕਰੋ ਕਿ ਸਾਰਾ ਧਨ ਜਿਹੜਾ ਹੈ ਇੱਕੋ ਹੀ ਕੰਪਨੀ ਵਿੱਚ ਨਾ ਲਗਾਇਆ ਜਾਵੇ, ਕਿਉਂਕਿ ਅਗਰ ਤੁਸੀਂ ਫੋਰ ਐਗਜ਼ਾਮਪਲ ਤੁਹਾਡੇ ਕੋਲ ਇੱਕ ਹਜ਼ਾਰ ਰੁਪਏ ਔਰ ਤੁਸੀਂ ਇੱਕ ਹਜ਼ਾਰ ਰੁਪਏ ਕਿਸੇ ਇੱਕ ਕੰਪਨੀ ਵਿੱਚ ਲਗਾ ਦਿੱਤੇ ਔਰ ਬਾਈ ਚਾਂਸ ਉਹ ਕੰਪਨੀ ਡੁੱਬ ਜਾਂਦੀ ਹੈ, ਤਾਂ ਉਹਦੇ ਨਾਲ ਹੀ ਤੁਹਾਡਾ ਇੱਕ ਹਜ਼ਾਰ ਰੁਪਇਆ ਵੀ ਡੁੱਬ ਜਾਏਗਾ। ਸੋ ਕੋਸ਼ਿਸ਼ ਇਹ ਕਰੋ ਕਿ ਅਗਰ ਤੁਹਾਡੇ ਕੋਲ ਇੱਕ ਹਜ਼ਾਰ ਰੁਪਇਆ ਹੈ, ਤਾਂ ਸੌ ਸੌ ਕਰਕੇ ਤੁਸੀਂ ਦਸ ਕੰਪਨੀਆਂ ਵਿੱਚ ਪੈਸਾ ਲਗਾਓ, ਕਿ ਅਗਰ ਬਾਈ ਚਾਂਸ ਇੱਕ ਕੰਪਨੀ ਡੁੱਬਦੀ ਹੈ ਤਾਂ ਤੁਹਾਡਾ ਸੌ ਰੁਪਏ ਡੁੱਬੇਗਾ, ਲੇਕਿਨ ਨੌ ਕੰਪਨੀਆਂ ਦੇ ਉਹਨਾਂ ਦੀ ਗਰੋਥ ਕਰਨ ਦੀ ਜਿਹੜੀ ਸੰਭਾਵਨਾ ਹੁੰਦੀ ਹੈ, ਉਹ ਵੱਧ ਜਾਂਦੀ ਹੈ। ਸੋ ਤੁਹਾਡਾ ਪੈਸਾ ਜਿਹੜਾ ਹੈ, ਉਹਦਾ ਰਿਸਕ ਕਵਰ ਹੋ ਜਾਂਦਾ ਹੈ। ਉਹਦੇ ਨਾਲ ਹੀ ਇੱਕ ਵਿਚੋਲਾ ਕੰਪਨੀ ਦੀ ਜ਼ਰੂਰ ਮਦਦ ਪ੍ਰਾਪਤ ਕਰਨੀ ਚਾਹੀਦੀ ਹੈ।
ਜੋਖਮ ਦੀ ਦਰ ਦਾ ਅਨੁਮਾਨ ਪਹਿਲਾਂ ਹੀ ਲਗਾ ਲਿਆ ਜਾਵੇ, ਮੀਨਸ ਪਹਿਲਾਂ ਹੀ ਇਸ ਚੀਜ਼ ਦੇ ਲਈ ਅਲਰਟ ਰਹਿਣਾ ਚਾਹੀਦਾ ਹੈ, ਧਿਆਨ ਰੱਖਣਾ ਚਾਹੀਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੀ ਕੰਪਨੀ ਦੇ ਸ਼ੇਅਰ ਜਿਹੜੇ ਹੈ ਉਹਨਾਂ ਦੇ ਰੇਟ ਹਾਈ ਜਾਣ ਦੀ ਸੰਭਾਵਨਾ ਹੈ ਜਾਂ ਕਿਹੜੀ ਕੰਪਨੀ ਦੇ ਰੇਟ ਜਿਹੜੇ ਨੇ ਘਟਣ ਦੀ ਸੰਭਾਵਨਾ ਹੈ। ਸੋ ਇਹ ਜੋਖਮ ਦੀ ਦਰ ਦਾ ਅਨੁਮਾਨ ਪਹਿਲਾਂ ਹੀ ਲਗਾ ਲਿਆ ਜਾਵੇ। ਸਹੀ ਗਲਤ ਦੱਸਣਾ ਹੈ। ਬੰਬੇ ਸਟਾਕ ਐਕਸਚੇਂਜ ਦੀ ਸਥਾਪਨਾ ਉੱਨੀ ਸੌ ਪਝੱਤਰ ਵਿੱਚ ਹੋਈ ਸੀ। ਗਲਤ ਹੈ ਜੀ। ਬੰਬੇ ਸਟਾਕ ਐਕਸਚੇਂਜ ਦੀ ਸਥਾਪਨਾ ਹੋਈ ਸੀ ਅਠਾਰਾਂ ਸੌ ਪਝੱਤਰ ਈਸਵੀ ਵਿੱਚ। ਰਾਸ਼ਟਰੀ ਸਟਾਕ ਐਕਸਚੇਂਜ ਦੁਨੀਆ ਦੀ ਬਾਰ੍ਹਵੀਂ ਸਭ ਤੋਂ ਵੱਡੀ ਸਟਾਕ ਐਕਸਚੇਂਜ ਹੈ। ਬਿਲਕੁਲ ਸਹੀ ਗੱਲ ਹੈ। ਸਟਾਕ ਐਕਸਚੇਂਜ ਬਾਜ਼ਾਰ ਵਿੱਚ ਸਿਰਫ ਵੱਡੇ ਨਿਵੇਸ਼ਕਰਤਾ ਹੀ ਨਿਵੇਸ਼ ਕਰ ਸਕਦੇ ਹਨ। ਬਿਲਕੁਲ ਗਲਤ ਹੈ ਜੀ। ਸਿਰਫ ਵੱਡੇ ਨਿਵੇਸ਼ਕਰਤਾ ਹੀ ਨਹੀਂ, ਛੋਟੇ ਨਿਵੇਸ਼ਕਰਤਾ ਵੀ ਇਸ ਵਿੱਚ ਨਿਵੇਸ਼ ਕਰ ਸਕਦੇ ਹਨ। ਸੋ ਅਗਰ ਤੁਹਾਡੇ ਕੋਲ ਛੋਟੀ ਅਮਾਊਂਟ, ਮਤਲਬ ਸੌ ਰੁਪਇਆ ਹੈ ਜਾਂ ਪੰਜਾਹ ਰੁਪਏ ਹੈ ਜਾਂ ਦੋ ਸੌ ਰੁਪਏ ਹੈ, ਤਾਂ ਤੁਸੀਂ ਉਹ ਵੀ ਜੋ ਰੁਪਏ ਹੈ ਨਿਵੇਸ਼ ਕਰ ਸਕਦੇ ਹੋ। ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਵਿੱਤੀ ਜਾਗਰੂਕਤਾ ਤੋਂ ਕੀ ਭਾਵ ਹੈ? ਵਿੱਤੀ ਜਾਗਰੂਕਤਾ ਤੋਂ ਭਾਵ ਹੈ ਆਪਣੇ ਵਿੱਤੀ ਸਾਧਨਾਂ, ਭਾਵ ਧਨ ਦਾ ਸਹੀ ਪ੍ਰਬੰਧ ਕਰਨ ਲਈ ਆਪਣੇ ਗਿਆਨ ਅਤੇ ਆਪਣੇ ਕੌਸ਼ਲ ਦੀ ਸਹੀ ਵਰਤੋਂ ਕਰਨਾ। ਮੀਨਸ ਆਪਣਾ ਵਿੱਤ, ਆਪਣੇ ਧਨ ਪ੍ਰਤੀ ਜਾਗਰੂਕ ਹੋਣਾ ਅਤੇ ਉਸ ਧਨ ਨੂੰ ਕਿਵੇਂ ਵਧਾਉਣਾ ਹੈ, ਇਸ ਦੇ ਵਿੱਚ ਆਪਣੇ ਗਿਆਨ ਅਤੇ ਕੌਸ਼ਲ ਦੀ ਵਰਤੋਂ ਕਰਨਾ ਹੁੰਦਾ ਹੈ। ਬੀਮੇ ਤੋਂ ਕੀ ਭਾਵ ਹੈ? ਬੀਮੇ ਤੋਂ ਭਾਵ ਉਸ ਸਮਝੌਤੇ ਤੋਂ ਹੈ ਜੋ ਕਿ ਬੀਮਾ ਕੰਪਨੀ ਅਤੇ ਬੀਮਾ ਲੈਣ ਵਾਲੇ ਵਿਅਕਤੀ ਵਿਚਾਲੇ ਹੁੰਦਾ ਹੈ, ਜਿਸ ਵਿੱਚ ਬੀਮਾ ਕੰਪਨੀ ਵਿਅਕਤੀ ਨੂੰ ਹੋਣ ਵਾਲੇ ਵੱਖ-ਵੱਖ ਤਰ੍ਹਾਂ ਦੇ ਨੁਕਸਾਨ ਦੀ ਭਰਪਾਈ ਕਰਨ ਦਾ ਭਰੋਸਾ ਦਿੰਦੀ ਹੈ ਕਿ ਅਗਰ ਬਾਈ ਚਾਂਸ ਕਿਸੇ ਵਿਅਕਤੀ ਨੇ ਕਿਸੇ ਚੀਜ਼ ਦਾ ਬੀਮਾ ਲਿਆ ਹੋਇਆ ਹੈ, ਫੋਰ ਐਗਜ਼ਾਮਪਲ ਹੈ, ਅਗਰ ਕੋਈ ਕਾਰ ਦਾ ਜਾਂ ਬਾਈਕ ਦਾ ਬੀਮਾ ਲੈਂਦਾ ਹੈ ਔਰ ਅਗਰ ਬਾਈ ਚਾਂਸ ਉਸਦੀ ਕਾਰ ਜਾਂ ਬਾਈਕ ਚੋਰੀ ਹੋ ਜਾਂਦੀ ਹੈ ਜਾਂ ਐਕਸੀਡੈਂਟ ਹੋ ਜਾਂਦੀ ਹੈ, ਤਾਂ ਬੀਮਾ ਕੰਪਨੀ ਉਸ ਨੂੰ ਉਸਦੇ ਨੁਕਸਾਨ ਦੀ ਭਰਪਾਈ ਕਰਦੀ ਹੈ। ਅਗਲਾ ਹੈ, ਸਟਾਕ ਐਕਸਚੇਂਜ ਬਾਜ਼ਾਰ ਤੋਂ ਕੀ ਭਾਵ ਹੈ? ਸਟਾਕ ਐਕਸਚੇਂਜ ਬਾਜ਼ਾਰ ਤੋਂ ਭਾਵ ਉਸ ਬਾਜ਼ਾਰ ਤੋਂ ਹੈ ਜਿਸ ਵਿੱਚ ਸ਼ੇਅਰਾਂ ਦੀ ਖਰੀਦ ਵੇਚ ਕੀਤੀ ਜਾਂਦੀ ਹੈ। ਭਾਰਤ ਦੇ ਦੋ ਮੁੱਖ ਸਟਾਕ ਐਕਸਚੇਂਜ ਬਾਜ਼ਾਰਾਂ ਦੇ ਨਾਂ ਲਿਖੋ। ਪਹਿਲਾ ਹੈ ਬੰਬੇ ਸਟਾਕ ਐਕਸਚੇਂਜ ਬਾਜ਼ਾਰ, ਰਾਸ਼ਟਰੀ ਸਟਾਕ ਐਕਸਚੇਂਜ ਬਾਜ਼ਾਰ। ਸੈਂਸੈਕਸ ਦਾ ਪੂਰਾ ਨਾਂ ਲਿਖੋ। Stock Exchange Sensitive Index. Nifty ਦਾ ਪੂਰਾ ਨਾਮ ਨੈਸ਼ਨਲ ਸਟਾਕ ਐਕਸਚੇਂਜ ਪੰਜਾਹ। ਬੇਟਾ, ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰੋ। Thank you.